ਪੰਦ ਮਾਰਚ ਦਾ ਜਿਹੜਾ ਧਰਨਾ ਹੈ ਸਾਡਾ ਸਿੰਡੀਗੜ੍ਹ ਵਾਲਾ ਉਹ ਪ੍ਰੋਗਰਾਮ ਦੇ ਵਿੱਚ ਕੋਈ ਤਬਦੀਲੀ ਨਹੀਂ ਹੋਈ ਇਸ ਕਰਕੇ ਜੋਸ਼-ਸ਼ੋਰ ਨਾਲ ਉਹਦੇ ਵਿੱਚ ਸ਼ਾਮਿਲ ਹੋਣਾ ਕਿਉਂਕਿ ਸਾਡੀ ਸਰਕਾਰ ਵਿਸ਼ਵਪਾਰ ਸੰਸਥਾ ਦੀਆਂ ਨੀਤੀਆਂ ਨੂੰ ਜੋਰ ਨਾਲ ਲਾਗੂ ਕਰਨ ਵਾਸਤੇ ਤਤਪਰ ਹੈ ਕਾਰਪੋਰੇਟ ਸੈਕਟਰ ਹੈ ਜਿਹੜਾ ਸਾਡੀਆਂ ਉਪਜਾਊ ਜ਼ਮੀਨਾਂ ਦੇ ਕਬਜ਼ਾ ਕਰਨ ਦੀ ਤਿਆਰੀ ਕਰੀ ਬੈਠਾ ਹੈ ਕਿਸਾਨਾਂ ਤੇ ਮਜ਼ਦੂਰਾਂ ਨੂੰ ਇਸ ਅਟੈਕ ਦਾ ਸਾਹਮਣਾ ਕਰਨ ਵਾਸਤੇ ਹਰ ਵੇਲੇ ਤਿਆਰ ਰਹਿਣਾ ਚਾਹੀਦਾ ਹੈ ਕਿਸਾਨ ਭਰਾਵੋ ਮੈਂ ਜਗENDER ਸਿੰਘ ਉਰਾਹਾ ਸੂਬਾ ਪ੍ਰਧਾਨ ਭਾਰਤੀ ਕਿਸਾਨ ਜਨਿਕਤਾ ਉਰਾਹਾ ਅੱਜ ਪੰਜਾਬ ਸਰਕਾਰ ਨੇ ਕਮਿਟੀ ਚੌਕਟਾ ਜਿਹੜਾ ਕੇਂਦਰ ਨੇ ਸਟੇਟਾਂ ਨੂੰ ਭੇਜਿਆ ਸੀ ਉਹਨੂੰ ਵਿਧਾਨ ਸਭਾ ਦੇ ਵਿੱਚ ਰੱਦ ਕਰਨ ਦਾ ਜਿਹੜਾ ਫੈਸਲਾ ਕੀਤਾ ਹੈ ਬਹੁਤ ਚੰਗਾ ਫੈਸਲਾ ਹੈ ਜਗ੍ਹਾਏ ਹੁੰਦਾ ਵੀ ਨਾਲ ਹੀ ਉਹ ਕੌਮੀ ਖੇਤੀ ਨੀਤੀ ਵੀ ਲਾਗੂ ਕਰ ਦਿੰਦੇ ਕਿਉਂਕਿ ਉਹਨਾਂ ਕੋਲੇ ਡਰਾਫਟ ਪੂਰਾ ਤਿਆਰ ਹੈ ਫਿਰ ਇਹ ਬਹੁਤ ਹੀ ਵਧੀਆ ਹੁੰਦਾ ਤੇ ਇਹ ਕਿਸਾਨ ਸੰਘਰਸ਼ ਦੀ ਜਿੱਤ ਹੈ ਕਿਉਂਕਿ ਸੰਯੁਕਤ ਮੋਰਚਾ ਆਲ ਇੰਡੀਆ ਕੌਮੀ ਨੀਤੀ ਚੌਕ ਖੇਤੀ ਨੀਤੀ ਚੌਕ ਤੇ ਨੂੰ ਸਾਰੇ ਭਾਰਤੀਆਂ ਸਟੇਟਾਂ ਦੇ ਵਿੱਚ ਰੱਦ ਕਰਾਉਣ ਦਾ ਜੋ ਮਾਮਲਾ ਉਹਨਾਂ ਨੇ ਲਿਆਵਾ ਹੈ ਉਹ ਸੰਘਰਸ਼ ਜਾਰੀ ਹੈ ਪੰਜਾਬ ਸਰਕਾਰ ਨਾਲ ਜੁੜੀਆਂ ਤੇ ਕੇਂਦਰ ਨਾਲ ਜੁੜਮੀਆਂ ਮੰਗਾਂ ਦੇ ਉੱਤੇ 5 ਮਾਰਚ ਦਾ ਜਿਹੜਾ ਧਰਨਾ ਹੈ ਸਾਡਾ ਸਿੰਡੀਗੜ੍ਹ ਵਾਲਾ ਉਹ ਪ੍ਰੋਗਰਾਮ ਦੇ ਵਿੱਚ ਕੋਈ ਤਬਦੀਲੀ ਨਹੀਂ ਹੋਈ ਇਸ ਕਰਕੇ ਜੋਰ ਸ਼ੋਰ ਨਾਲ ਉਹਦੇ ਵਿੱਚ ਸ਼ਾਮਲ ਹੋਣਾ ਕਿਉਂਕਿ ਸਾਡੀ ਸਰਕਾਰ ਵਿਸ਼ਵ ਪੱਧਰ ਸੰਸਥਾ ਦੀਆਂ ਨੀਤੀਆਂ ਨੂੰ ਜੋਰ ਨਾਲ ਲਾਗੂ ਕਰਨ ਵਾਸਤੇ ਤਤਪਰ ਹੈ ਇਹਦੇ ਨਾਲ ਕਾਰਪੋਰੇਟ ਸੈਕਟਰ ਹੈ ਜਿਹੜਾ ਸਾਡੀਆਂ ਪੰਜਾਬ ਦੀਆਂ ਜ਼ਮੀਨਾਂ ਦੇ ਕਬਜ਼ਾ ਕਰਨ ਦੀ ਤਿਆਰੀ ਕਰੀ ਬੈਠਾ ਹੈ ਪਰ ਜ਼ੋਨ ਖੇਤਰ ਤੇ ਕਬਜ਼ਾ ਕਰਨ ਦੀ ਤਿਆਰੀ ਕਰੀ ਬੈਠਾ ਹੈ ਉਹਨਾਂ ਦਾ ਮੂੰਹ ਤੋੜ ਮਾਰ ਜਵਾਬ ਦੇਣਾ ਹੈ ਕਿਸਾਨਾਂ ਤੇ ਮਜ਼ਦੂਰਾਂ ਨੂੰ ਇਸ ਅਟੈਕ ਦਾ ਸਾਹਮਣਾ ਕਰਨ ਵਾਸਤੇ ਹਰ ਵੇਲੇ ਤਿਆਰ ਰਹਿਣਾ ਚਾਹੀਦਾ ਹੈ ਧੰਨਵਾਦ